ਬੀਬੀ ਤੇਰੇ ਮੁੱਖ ਨਾਲ ਨੈਰ ਪਾਦੇ ਤੂੰ ਬਾਬਿਆਂ ਨੂੰ ਖੈਰ ਕੋਈ ਆਟਾ ਰੋਟੀ ਕੋਈ ਚਾਹ ਦਾ ਪਿਆਲਾ ਕੋਈ ਦੁੱਧਾ ਗੜਵਾ ਬਾਬਾ ਤੂੰ ਕੌਣ ਆ ਦੁਨੀਆਂ ਦਾ ਕਰੋੜਾਂ ਤੇ ਪਹੁੰਚ ਗਈ ਆ ਤੂੰ ਜੇ ਲੱਖ ਦੀ ਜਿਹੜੀ ਲੈ ਜਾਂਦਾ ਓਹੋ ਮਾਦਾ ਤੇਰਾ ਲੱਕ ਫੈਦਾ ਨੀ ਬਾਬੇ ਨੂੰ ਜਾਣਦੀ ਨਹੀਂ ਅਜੀ ਬਾਬੇ ਬੜੀ ਪਹੁੰਚੀ ਹੋਈ ਚੀਜ਼ ਨੇ ਤੇ ਮਾਦਾ ਦੇ ਬਾਬੇ ਨੂੰ ਰੁਪਈਏ 111 ਤੇਰੇ ਖਰਚ ਕਰਦੀਏ ਪਉ 12 ਤੇਰੇ ਖਰਚ ਰਵੇ ਨਾ ਕੋਈ ਵਹਿਲਾ ਥੁੱਲਾ ਆਵੇ ਪੈਸਾ ਤੇਲਾ ਬਾਬਾ ਤੂੰ ਸੱਚੀ ਬਣਦੇਂ ਨਾ ਕਿਸਮਤ ਹਾਂ ਤੇਰੇ ਥੱਲੇ ਵਿਛਾ ਦੀਏ ਨੋਟਾਂ ਦਾ ਖੇਸ ਤੇਰੇ ਮੱਥੇ ਤੇ ਕਰਦੀ ਇਸਦੇਲੇ ਫਿਰ ਬਨੇਗੀ ਬਾਪੇ ਨੂੰ ਉਹ بابا ਤੂੰ ਮੇਰਾ ਮੱਥਾ ਵੇਖਿਆ ਤਾਂ ਕੀ ਵਿੱਚ ਵੇਖਿਆ ਮੇभी ਮੈਂ ਤੇਰਾ ਮਕੰਦਰ ਵੇਖਿਆ ਤੇ ਅੰਦੇ ਬਹੁਤ ਵੱਡਾ ਕਸ਼ਟ ਆ ਉਹ ਕਸ਼ਟ ਦਾ ਉਪਾਅ ਬਹੁਤ ਔਖਾ ਇਥੇ ਹੋਣਾ ਨੂੰ 52000 ਰੁਪਏ ਦੀ ਸੀ ਵਾਲੀ ਪੂਰੀ ਬਾਬੇ ਪਾਟਾ ਚ ਜਾ ਕੇ ਲੰਗਰ ਲਾਉਣ ਗਿਆ ਫਿਰ ਕਿਤੇ ਤੇਰੇ ਦੁੱਖਾਂ ਨੇ ਵਾਰਨ ਹੁਣਾ ਮਬਾ ਸੋਖਤਾ ਨਹੀਂ ਮੈਂ ਤੁੰਦੇ ਤੀ ਜਾਨ ਮੇਰੇ ਅੱਖਾਂ ਬਹੁਤ ਦੋੜਨਾਂ ਤੇ ਮੇਰੇ ਅੱਖਾਂ ਦਾ ਹੱਲ ਕਰ ਮੇਰੇ ਸ਼ਰਮਾ ਹੈਗਾ ਟਪਾ ਤੇ ਬੀਬੀ ਤੇਰੇ ਵੇੜੇ ਚ ਖੜਾ ਦੀ ਏ ਥਾਰ ਤੇਰੀਆਂ ਅੱਖਾਂ ਕਰਦੀ ਏ ਠੰਡੀਆਂ ਠਾਰ ਇੱਕ ਵਾਰ ਕੁਵਾਲਾ ਬਾਬੇ ਤੋਂ ਸੁਰਮੇ ਦੀ ਤਾ ਲੈ ਮਾਤਾ ਫਿਰ ਤੋਂ ਅੱਖਾਂ ਖੋਲੀਆਂ ਅੱਧਾ ਘੰਟਾ ਖਾਣਾ ਖੋਲੀਆਂ ਅੱਖਾਂ ਤੇਰੀਆਂ ਠੰਡੀਆਂ ਠਾਰ ਹੋ ਜਾਣੀਆਂ ਅੱਧੇ ਘੰਟੇ ਬਾਅਦ ਜਦ ਤੂੰ ਅੱਖਾਂ ਖੋਲ੍ਹੇਂਗੀ ਤੇਰੀਆਂ ਅੱਖਾਂ ਖੁੱਲ੍ਹ ਜਾਣੀਆਂ ਸਦਾ ਲਈ ਬੀਬੀ ਅੱਧਾ ਘੰਟਾ ਖਾਣੀ ਖੋਲੀਆਂ ਮਾਤਾ ਖਾਣਾ ਖੋਲੀ ਹਰੇ ਅਰੇ ਅਸਰ ਨਹੀਂ ਫੇਰ ਭਾਈ ਅਰੇ ਬੋਲੀ ਨਾ ਖਵਾ ਲਾ ਨਹੀਂ ਬੋਲੀ ਬਾਬਾ ਖੋਲੱਖ ਐ ਬਾਬਾ ਤਾਈਨੀ ਹੋਏ ਵੇਖ ਖੰਬਾ ਕਰਤੇ ਬਾਬਾ ਮੈਨੂੰ ਆ ਦੋ ਖਾਣਾ ਖੋਲੀ ਤੇ ਮੈਨੂੰ ਤਾਂ ਖਾ ਖੋਰ ਗਈ ਦਰ ਤੇ